ਗੁੱਡ ਮਾਰਨਿੰਗ ਸਟੂਡੈਂਟ, ਮੈਂ ਹਾਂ ਤੁਹਾਡੇ ਆਪਣੀ ਨੇਹਾ ਗਰਗ। ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦਾ ਆਪਣਾ ਵਿਸ਼ਾ ਹੈ ਜੀ ਪੰਜਾਬੀ ਵਿਆਕਰਨ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ MCQ। ਹਾਂਜੀ, ਕੱਲ ਆਪਾਂ ਇਸ ਨਾਲ ਹੀ ਸੰਬੰਧਿਤ ਮਿਕਸ ਕੁਐਸਚਨ ਕੀਤੇ ਸੀ ਜੀ, ਉਹ ਪਹਿਲੇ 30 ਕੀਤੇ ਸੀ। ਅੱਜ ਆਪਾਂ ਨੈਕਸਟ 30 ਕੁਐਸਚਨ ਕਰਾਂਗੇ। ਦੇਖਦੇ ਜੀ ਨੈਕਸਟ 30 ਕੁਐਸਚਨ ਕਿਸ ਨਾਲ ਸੰਬੰਧਿਤ ਨੇ ਜੀ, ਕਿਹੜੇ ਕਿਹੜੇ ਵਿਸ਼ੇ ਉਸ ਵਿੱਚ ਆ ਰਹੇ ਨੇ। ਚਲੋ ਅੱਜ ਆਪਾਂ ਹੁਣ ਉਹਨਾਂ ਬਾਰੇ ਅੱਗੇ ਕਰੀਏ। ਹਾਂਜੀ, ਫਸਟ ਕੁਐਸਚਨ ਹੈ ਜੀ ਆਪਣਾ 31ਵਾਂ ਕੁਐਸਚਨ ਅੱਜ ਦਾ, ਅੰਨੇ ਦਾ ਸਹੀ ਵਿਰੋਧੀ ਸ਼ਬਦ ਕੀ ਹੈ? ਅੰਨਾ, ਅੰਨਾ ਕਿਹਨੂੰ ਕਹਿੰਦੇ? ਜਿਹੜਾ ਦੇਖ ਨਹੀਂ ਸਕਦਾ। ਹਾਂਜੀ, ਊੜਾ ਆਪਸ਼ਨ ਕਾਨਾ, ਆੜਾ ਸੁਜੱਖਾ, ਈੜੀ ਸਿੱਧਾ ਤੇ ਸੱਸਾ ਉਪਰੋਕਤ ਵਿੱਚ ਕੋਈ ਨਹੀਂ। ਹਾਂਜੀ, ਅੰਨਾ ਜਿਹੜਾ ਨਹੀਂ ਦੇਖ ਸਕਦਾ ਤੇ ਜਿਹੜਾ ਦੇਖ ਸਕਦਾ ਉਹਨੂੰ ਆਪਾਂ ਕੀ ਕਹਿੰਦੇ ਨੇ? ਸੁਜਾਖਾ। ਉਹਦਾ ਆਨਸਰ ਆਊਗਾ ਆਪਸ਼ਨ ਏ ਸੁਜਾਖਾ, ਆੜਾ, ਆਪਸ਼ਨ ਆੜਾ ਜੀ ਸੁਜਾਖਾ। ਹਾਂਜੀ, ਵਿਰੋਧੀ ਸ਼ਬਦ ਜਿਹੜੇ ਉਲਟ ਹੁੰਦੇ ਨੇ, ਠੀਕ ਹੈ ਜੀ। ਨੈਕਸਟ ਹੈ ਜੀ 32ਵਾਂ। ਹਾਂਜੀ, ਥਰ ਥਰ ਕੰਬਣਾ ਮੁਹਾਵਰੇ ਦਾ ਕੀ ਅਰਥ ਹੈ? ਠੰਡ ਲੱਗਣੀ ਊੜਾ ਆਪਸ਼ਨ, ਆੜਾ ਬਹੁਤ ਡਰਨਾ, ਈੜੀ ਨੱਚਣਾ, ਸੱਸਾ ਉਪਰੋਕਤ ਵਿੱਚ ਕੋਈ ਨਹੀਂ ਜੀ। ਹਾਂਜੀ, 32ਵੇਂ ਦਾ ਆਨਸਰ ਆਊਗਾ ਦੇਖੋ ਥਰ ਥਰ ਕੰਬਣਾ। ਜਦੋਂ ਆਪਾਂ ਨੂੰ ਕਿਸੇ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਤਾਂ ਆਪਾਂ ਕੀ ਹੈ ਥਰ ਥਰ ਕੰਬਣ ਲੱਗਦੇ ਹਾਂ ਕਿਸੇ ਚੀਜ਼ ਨੂੰ ਦੇਖ ਕੇ, ਜਾਂ ਜਦੋਂ ਆਪਣੀ ਗਲਤੀ ਹੋਵੇ। ਜਦੋਂ ਆਪਣਾ ਮਨ ਸਾਫ਼ ਹੈ ਤਾਂ ਆਪਾਂ ਕਿਸੇ ਤੋਂ ਨਹੀਂ ਡਰਦੇ ਨਾ, ਇਸ ਲਈ ਉਰੇ ਆਊਗਾ ਆੜਾ ਆਪਸ਼ਨ ਇਹਦਾ, ਬਹੁਤ ਡਰਨਾ। ਨੈਕਸਟ ਆ ਗਿਆ ਜੀ, ਨੱਕ ਰਗੜਨਾ ਮੁਹਾਵਰੇ ਦਾ ਕੀ ਅਰਥ ਹੈ? ਤਰਲੇ ਮਾਰਨਾ, ਨੱਕ ਸਾਫ਼ ਕਰਨਾ, ਊੜਾ ਅਤੇ ਆੜਾ ਦੋਵੇਂ, ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਮੁਹਾਵਰੇ ਦਾ ਅਰਥ ਪੁੱਛਿਆ ਇੱਥੇ, ਇਹਦਾ ਆਨਸਰ ਆਊਗਾ ਜੀ ਊੜਾ ਆਪਸ਼ਨ ਤਰਲੇ ਮਾਰਨਾ। ਹਾਂਜੀ, ਕਿਉਂਕਿ ਜਦੋਂ ਆਪਾਂ ਨੂੰ ਕਿਸੇ ਚੀਜ਼ ਤੋਂ ਕੰਮ ਕਰਵਾਉਣਾ ਹੁੰਦਾ ਕਿਸੇ ਤੋਂ, ਹੈ ਨਾ, ਵੀ ਆਪਾਂ ਨੂੰ ਪਰ ਅਗਲਾ ਬਾਹਲਾ ਉਹ ਕਰਦਾ ਗਾ, ਤਾਂ ਆਪਾਂ ਕੀ ਆ ਉਹਦੇ ਮੂਹਰੇ ਕਰਦੇ ਨਾ ਪਲੀਜ਼ ਇਹ ਕੰਮ ਕਰ ਦਿਓ ਪਲੀਜ਼, ਹੈ ਨਾ, ਤਾਂ ਨੱਕ ਰਗੜਨੇ ਦਾ ਅਰਥ ਹੈ ਤਰਲੇ ਮਾਰਨਾ। ਨੈਕਸਟ ਹੈਗਾ ਜੀ 34ਵਾਂ ਕੁਐਸਚਨ, ਕਿਸੇ ਕੰਮ ਦਾ ਕਰਨਾ ਜਾਂ ਹੋਣਾ ਕਾਲ ਸਹਿਤ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਨੇ? ਨਾਂਵ, ਪੜਨਾਂਵ, ਕਿਰਿਆ, ਈੜੀ ਆਪਸ਼ਨ ਕਿਰਿਆ ਤੇ ਸੱਸਾ ਵਿਸ਼ੇਸ਼ਣ। ਹਾਂਜੀ, ਇਹਦਾ ਆਊਗਾ ਕਿਸੇ ਕੰਮ ਦਾ, ਕੰਮ ਦੀ ਗੱਲ ਹੋਈ ਹੈ, ਕੰਮ ਦਾ ਕਰਨਾ, ਠੀਕ ਹੈ, ਕੰਮ ਕਰਨਾ, ਕੰਮ ਦਾ ਹੋਣਾ, ਸਮੇਂ ਕਾਲ ਮਤਲਬ ਸਮੇਂ ਸਿਰ ਪਤਾ ਲੱਗੇ, ਠੀਕ ਹੈ ਨਾ, ਤਾਂ ਇਹਦਾ ਆਪਸ਼ਨ ਆਊਗਾ ਜੀ ਆਪਸ਼ਨ ਈੜੀ, ਆਪਸ਼ਨ ਈੜੀ ਆਊਗਾ ਜੀ ਕਿਰਿਆ। ਨੈਕਸਟ ਆ ਗਿਆ ਜੀ, ਕਿਰਿਆ ਦੀਆਂ ਕਿੰਨੀਆਂ ਕਿਸਮਾਂ ਨੇ? ਹਾਂਜੀ, ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਇਹਦਾ ਆਪਸ਼ਨ ਆਊਗਾ ਜੀ ਆਪਸ਼ਨ ਊੜਾ 2, ਆੜਾ 3, ਈੜੀ 5 ਤੇ ਸੱਸਾ 6। ਹਾਂਜੀ, ਕਿਰਿਆ ਦੀਆਂ ਹੁੰਦੀਆਂ ਨੇ ਜੀ, ਇਹਦਾ ਆਪਸ਼ਨ ਊੜਾ ਦੋ ਕਿਸਮਾਂ ਹੁੰਦੀਆਂ ਨੇ। ਹਾਂਜੀ, ਨੈਕਸਟ ਆ ਗਿਆ ਜੀ, ਅਸੀਂ ਕੱਲ ਮੇਲੇ ਗਏ ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਹਾਂਜੀ, ਕੱਲ ਆੜਾ ਆਪਸ਼ਨ ਅਸੀਂ, ਈੜੀ ਗਏ ਤੇ ਸੱਸਾ ਮੇਲੇ। ਹਾਂਜੀ, ਕੱਲ੍ਹ ਕੀ ਹੋ ਗਿਆ? ਦਿਨ ਹੋ ਗਿਆ। ਅਸੀਂ ਜਦੋਂ ਆਪਾਂ ਕਿਸੇ ਪੜਨਾਂਵ ਹੋ ਗਿਆ, ਨਾਂਵ ਦੀ ਥਾਂ ਤੇ ਵਰਤਦੇ ਹੋ ਗਿਆ ਪੜਨਾਂਵ। ਗਏ ਹੋ ਗਈ ਕਿਰਿਆ, ਠੀਕ ਹੈ। ਮੇਲਾ ਕੀ ਹੋ ਗਿਆ? ਤਿਉਹਾਰ ਹੋ ਗਿਆ। ਇਸ ਕਰਕੇ ਇਹਦਾ ਆਪਸ਼ਨ ਆਊਗਾ ਈੜੀ ਗਏ, ਕਿਉਂਕਿ ਉਰੇ ਕਿਰਿਆ ਦੀ ਗੱਲ ਕੀਤੀ ਹੈ ਨਾ, ਕਿਰਿਆ ਸ਼ਬਦ ਚੁਣਨੇ ਵੀ ਕੀ ਕੰਮ ਹੋਇਆ, ਗਏ ਆ, ਠੀਕ ਹੈ। ਨੈਕਸਟ ਆ ਗਿਆ ਜੀ ਆਪਣਾ 37ਵਾਂ ਕੁਐਸਚਨ। ਸ਼ੇਖ ਫਰੀਦ ਜੀ ਨੇ ਸਾਰੇ ਮਨੁੱਖਾਂ ਨੂੰ ਪ੍ਰੇਮ ਦਾ ਸਬਕ ਸਿਖਾਇਆ, ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਹਾਂਜੀ, ਸ਼ੇਖ ਫਰੀਦ ਜੀ ਨੇ ਸਾਰਿਆਂ ਨੂੰ ਮਨੁੱਖਾਂ ਨੂੰ ਪ੍ਰੇਮ ਪਿਆਰ ਦਾ ਸਬਕ ਸਿਖਾਇਆ, ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਹਾਂਜੀ, ਇਹਦਾ ਆਪਸ਼ਨ ਆਊਗਾ, ਦੱਸੋ ਜੀ ਕੀ ਆ ਸਕਦਾ ਆਪਣੇ ਹਿਸਾਬ ਨਾਲ? ਊੜਾ ਸ਼ੇਖ ਫਰੀਦ ਜੀ, ਆੜਾ ਸਬਕ, ਈੜੀ ਪ੍ਰੇਮ ਪਿਆਰ, ਸੱਸਾ ਸਿਖਾਇਆ। ਹਾਂਜੀ, ਆਪਸ਼ਨ ਊੜਾ ਸ਼ੇਖ ਫਰੀਦ ਜੀ, ਆੜਾ ਸਬਕ, ਈੜੀ ਪ੍ਰੇਮ ਪਿਆਰ ਤੇ ਸੱਸਾ ਸਿਖਾਇਆ। ਹਾਂਜੀ, ਇਹਦਾ ਆਨਸਰ ਆਊਗਾ ਜੀ ਸਿਖਾਇਆ, ਕਿਉਂਕਿ ਕਿਰਿਆ ਦੀ ਗੱਲ ਹੋਈ ਹੈ। ਦੇਖੋ, ਸ਼ੇਖ ਫਰੀਦ ਹੋ ਗਿਆ ਨਾਮ, ਸਬਕ ਹੋ ਗਈ ਸਿੱਖਿਆ, ਠੀਕ ਹੈ ਨਾ। ਪ੍ਰੇਮ ਪਿਆਰ ਆਪਾਂ ਨੂੰ ਜਿਹੜੇ ਭਾਵ ਹੁੰਦੇ ਨੇ, ਪਰ ਕਿਰਿਆ ਕੀ ਹੋਈ ਹੈ ਉਰੇ? ਸਿਖਾਇਆ ਗਿਆ, ਜਦੋਂ ਆਪਾਂ ਕਿਸੇ ਤੋਂ ਵੀ ਕੋਈ ਕੰਮ ਕਰੀਏ। ਸੱਸਾ ਆਪਸ਼ਨ ਇਹਦਾ ਸਹੀ ਆਨਸਰ ਹੈ। ਹਾਂ, ਠੀਕ ਹੈ ਜੀ, ਸੱਸਾ ਆਪਸ਼ਨ ਇਹਦਾ ਸਹੀ ਆਨਸਰ। ਨੈਕਸਟ ਆ ਗਿਆ ਜੀ 38ਵਾਂ, ਕਿਸੇ ਨਾਮ ਜਾਂ ਪੜਨਾਮ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਵਾਲੇ ਸ਼ਬਦ ਨੂੰ ਕੀ ਕਹਿੰਦੇ ਨੇ? ਊੜਾ ਨਾਂਵ, ਆੜਾ ਪੜਨਾਮ, ਈੜੀ ਕਿਰਿਆ, ਸੱਸਾ ਵਿਸ਼ੇਸ਼ਣ। ਹਾਂਜੀ, ਵਿਸ਼ੇਸ਼ਤਾ ਦੀ ਗੱਲ ਹੋਈ ਹੈ, ਸਿੱਧਾ ਹੀ ਆਨਸਰ ਪਿਆ ਆਪਣੇ ਕੋਲ, ਸੱਸਾ ਆਪਸ਼ਨ ਇਹਦੀ ਵਿਸ਼ੇਸ਼ਣ। ਹਾਂਜੀ, ਨੈਕਸਟ ਹੈਗਾ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ ਜੀ? ਹਾਂਜੀ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ? ਊੜਾ 2, ਆੜਾ 3, ਈੜੀ 5 ਤੇ ਸੱਸਾ 6। ਹਾਂਜੀ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ ਆਪਣੀਆਂ? ਹਾਂਜੀ, ਇਹਦਾ ਸਹੀ ਆਨਸਰ ਹੈ, ਸਹੀ ਗੱਲ, ਹਾਂਜੀ, ਈੜੀ 5। ਨੈਕਸਟ ਆ ਗਿਆ ਜੀ ਆਪਣਾ, ਗੀਤਾ ਸਿਆਣੀ ਕੁੜੀ ਵਾਕ ਵਿੱਚ ਵਿਸ਼ੇਸ਼ਣ ਚੁਣੋ। ਹਾਂਜੀ, ਊੜਾ ਗੀਤਾ, ਆੜਾ ਸਿਆਣੀ, ਈੜੀ ਕੁੜੀ, ਸੱਸਾ ਹੈ। ਦੇਖੋ ਜੀ, ਊੜਾ ਕੀ ਆ ਗਿਆ? ਗੀਤਾ, ਯਾਨੀ ਕਿ ਨਾਮ ਆ ਗਿਆ। ਈੜੀ ਸਿਆਣੀ ਵਿਸ਼ੇਸ਼ਤਾ ਹੋ ਗਈ ਉਹਦੀ, ਇਸ ਕਰਕੇ ਆੜਾ ਆਪਸ਼ਨ ਇਹਦਾ ਸਹੀ ਆਨਸਰ ਹੈ। ਆੜਾ ਆਪਸ਼ਨ ਹੈ ਜੀ ਸਿਆਣੀ। ਹਾਂਜੀ, ਕੁੜੀ ਕੀ ਹੋ ਗਿਆ? ਨਾਮ, ਠੀਕ ਹੈ ਜੀ, ਹੈ ਹੋ ਗਿਆ ਪੜਨਾਮ। ਨੈਕਸਟ ਆ ਗਿਆ 41ਵਾਂ ਕੁਐਸਚਨ, ਜਿਸ ਸ਼ਬਦ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਜਾਂ ਪੂਰੇ ਵਾਕ ਵਿੱਚ ਸਪਸ਼ਟ ਹੋਵੇ, ਉਸ ਨੂੰ ਕੀ ਕਹਿੰਦੇ ਨੇ? ਹਾਂਜੀ, ਜਿਸ ਸ਼ਬਦ ਮਤਲਬ ਜਿਵੇਂ ਇੱਕ ਸ਼ਬਦ ਹੈ, ਉਹਦਾ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਜਾਂ ਪੂਰੇ ਵਾਕ ਵਿੱਚ ਅਰਥ ਸਪਸ਼ਟ ਹੋਵੇ, ਉਹਨੂੰ ਕੀ ਕਹਿੰਦੇ ਨੇ? ਠੀਕ ਹੈ ਜੀ, ਊੜਾ ਆਪਸ਼ਨ ਸਮਾਨਾਰਥਿਕ ਸ਼ਬਦ, ਆੜਾ ਬਹੁਆਰਥਿਕ ਸ਼ਬਦ, ਈੜੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਸੱਸਾ ਵਿਰੋਧਾਰਥਕ ਸ਼ਬਦ। ਹਾਂਜੀ, ਆਪਾਂ ਨੂੰ ਇੱਕ ਸ਼ਬਦ ਦਿੱਤਾ ਹੈ, ਫਿਰ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਇੱਕ ਜਿਹੜਾ ਸ਼ਬਦ ਹੈ ਉਹ ਤਾਂ ਜਾਂ ਤਾਂ ਬਹੁਤ ਅਰਥ ਹੋਣ ਜਾਂ ਉਹ ਪੂਰੇ ਵਾਕ ਵਿੱਚ ਹੋਵੇ। ਤਾਂ ਆਪਸ਼ਨ ਆਪਾਂ ਨੂੰ ਪਤਾ, ਇਹਦਾ ਆਨਸਰ ਆਊਗਾ ਜੀ ਈੜੀ ਸ਼ਬਦ ਆਊਗਾ। ਈੜੀ ਆਪਸ਼ਨ, ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ। ਠੀਕ ਹੈ, ਜਦੋਂ ਇੱਕ ਸ਼ਬਦ ਹੈ ਤਾਂ ਉਹਦੇ ਵਧੇਰੇ ਸ਼ਬਦ ਜਾਂ ਪੂਰਾ ਵਾਕ ਸਪਸ਼ਟ ਹੋਵੇ ਤਾਂ ਆਪਾਂ ਕੀ ਕਹਿੰਦੇ ਆ? ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ, ਈੜੀ ਆਪਸ਼ਨ। ਹਾਂਜੀ, ਨੈਕਸਟ ਕੁਐਸਚਨ ਹੈਗਾ ਜੀ ਕੁਐਸਚਨ 42ਵਾਂ। ਉਹ ਥਾਂ ਜੋ ਸਭ ਦੀ ਸਾਂਝੀ ਹੋਵੇ ਦੀ ਥਾਂ ਸਹੀ ਇੱਕ ਸ਼ਬਦ ਕੀ ਹੋਵੇਗਾ ਜੀ? ਹਾਂਜੀ, ਊੜਾ ਅਖਾੜਾ, ਆੜਾ ਸ਼ਾਮਲਾਟ, ਈੜੀ ਤਬੇਲਾ, ਸੱਸਾ ਟਕਸਾਲ। ਹਾਂਜੀ, ਦੇਖੋ, ਅਖਾੜਾ। ਅਖਾੜਾ ਕੀ ਹੁੰਦਾ? ਜਿੱਥੇ ਕੋਈ ਪ੍ਰੋਗਰਾਮ ਲਗਾਇਆ ਜਾਂਦਾ ਆਪਾਂ ਖੁੱਲ੍ਹੀ ਜਗ੍ਹਾ 'ਚ, ਉਹਨੂੰ ਕਹਿੰਦੇ ਆ ਅਖਾੜਾ। ਠੀਕ ਹੈ। ਸ਼ਾਮਲਾਟ ਸਾਂਝੀ ਥਾਂ। ਹਾਂਜੀ, ਸਾਂਝੀ ਥਾਂ ਜਿਵੇਂ ਪਾਠ ਆਪਣੀ ਕੋਈ ਵੀ ਧਰਮਸ਼ਾਲਾ ਹੋ ਗਈ, ਕੋਈ ਪੈਲਸ ਵਗੈਰਾ, ਉਹਨਾਂ ਨੂੰ ਕਹਿੰਦੇ ਨੇ ਸ਼ਾਮਲਾਟ। ਇਹਦਾ ਆਨਸਰ ਆਊਗਾ ਜੀ ਆੜਾ ਸ਼ਾਮਲਾਟ। ਹਾਂਜੀ, ਜਿਹੜਾ ਈੜੀ ਉਹ ਤਬੇਲਾ ਹੈਗਾ, ਤਬੇਲਾ ਜਿੱਥੇ ਪਸ਼ੂ ਬੰਨ੍ਹੇ ਜਾਂਦੇ ਨੇ। ਟਕਸਾਲ ਭਾਸ਼ਾ ਹੋ ਗਈ। ਠੀਕ ਹੈ ਜੀ। ਨੈਕਸਟ ਹੈਗਾ ਜੀ 43ਵਾਂ ਕੁਐਸਚਨ, ਪੈਰਾਂ ਹੇਠੋਂ ਜ਼ਮੀਨ ਖਿਸਕਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਹਾਂਜੀ, ਪੈਰਾਂ ਹੇਠੋਂ ਜ਼ਮੀਨ ਖਿਸਕਣਾ, ਭੁਚਾਲ ਆਉਣਾ, ਬੜਾ ਘਬਰਾ ਜਾਣਾ, ਡਿੱਗ ਜਾਣਾ, ਉਪਰੋਕਤ ਕੋਈ ਨਹੀਂ। ਹਾਂਜੀ, ਇਹਦੇ ਵਿੱਚ ਆਊਗਾ ਆੜਾ ਆਪਸ਼ਨ ਘਬਰਾ ਜਾਣਾ, ਕਿਉਂਕਿ ਜਦੋਂ ਆਪਾਂ ਨੂੰ ਕੋਈ ਕਿਸੇ ਦਾ ਅਚਾਨਕ ਦੁੱਖ ਦੀ ਖਬਰ ਮਿਲੇ ਜਾਂ ਕੋਈ ਇਹੋ ਜਿਹੀ ਗੱਲ ਪਤਾ ਲੱਗਿਆ ਨਾ, ਤਾਂ ਆਪਣੇ ਇੱਕਦਮ ਆਪਾਂ ਹੈਰਾਨ ਹੋ ਜਾਂਦੇ ਵੀ ਆਹ ਗੱਲ ਐ ਕਿਉਂ ਹੋ ਗਈ, ਹੈ ਨਾ। ਨੈਕਸਟ ਹੈਗਾ 44ਵਾਂ, ਫੂਲੇ ਨਾ ਸਮਾਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਹਾਂਜੀ, ਊੜਾ ਆਪਸ਼ਨ ਬਹੁਤ ਖੁਸ਼ ਹੋਣਾ, ਆੜਾ ਬਹੁਤ ਦੁਖੀ ਹੋਣਾ, ਈੜੀ ਉਦਾਸ ਹੋਣਾ, ਉਪਰੋਕਤ ਵਿੱਚ ਕੋਈ। ਹਾਂਜੀ, ਫੂਲੇ ਨਾ ਸਮਾਣਾ ਜਦੋਂ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇ, ਆਪਣੀ ਮਨਪਸੰਦ ਚੀਜ਼ ਮਿਲ ਜੇ, ਇਹਦਾ ਆਊਗਾ ਆਪਸ਼ਨ ਊੜਾ ਬਹੁਤ ਖੁਸ਼ ਹੋਣਾ। ਹਾਂਜੀ, ਨੈਕਸਟ ਆ ਗਿਆ ਜੀ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਾ ਕੁੱਬਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਹਾਂਜੀ, ਕਿਸ ਲਈ ਵਰਤਿਆ ਜਾਂਦਾ ਜੀ ਉਹ? ਊੜਾ ਕੁਛ ਆਪਸ਼ਨ ਨਿਕੰਮੇ ਆਦਮੀ ਲਈ, ਆੜਾ ਜਿਹੜਾ ਗੱਲਾਂ ਬਹੁਤਾ ਕਰੇ ਪਰ ਕੰਮ ਕੋਈ ਨਾ ਕਰੇ, ਈੜੀ ਚਲਾਕ ਆਦਮੀ ਤੇ ਸੱਸਾ ਊੜਾ ਅਤੇ ਆੜਾ ਦੋਵੇਂ। ਹਾਂਜੀ, ਇਹਦਾ ਆਪਸ਼ਨ ਹੈ ਜੀ ਆਪਸ਼ਨ ਆੜਾ। ਹਾਂਜੀ, ਵੀ ਬੰਦਾ ਗੱਲਾਂ ਤਾਂ ਬਹੁਤ ਕਰਦਾ ਪਰ ਕੰਮ ਘੱਟ ਕਰਦਾ, ਮਤਲਬ ਵੀ ਉਹੀ ਦਿਨ ਹੁੰਦਾ ਹੈਗਾ ਜਿਸ ਦਿਨ ਘੋੜੀ ਚੜ੍ਹਦਾ ਕੁੱਬਾ।
ਆੜਾ ਆਪਸ਼ਨ। ਨੈਕਸਟ ਆ ਗਿਆ ਜੀ, ਨਾਂਵ ਦੇ ਜਿਸ ਰੂਪ ਤੋਂ ਜਨਾਨੇ ਅਤੇ ਮਰਦਾਨੇ ਭੇਦ ਦਾ ਪਤਾ ਲੱਗੇ, ਉਸ ਨੂੰ ਕੀ ਕਹਿੰਦੇ ਨੇ? ਊੜਾ ਪੜਨਾਂਵ, ਆੜਾ ਬਚਨ, ਈੜੀ ਲਿੰਗ, ਸੱਸਾ ਵਿਸ਼ੇਸ਼ਣ। ਹਾਂਜੀ, ਦੇਖੋ, ਆਪਾਂ ਨੂੰ ਭੇਦ ਦੀ ਗੱਲ ਕੀਤੀ ਗਈ ਹੈ, ਲਿੰਗ ਦੀ ਗੱਲ ਕੀਤੀ ਗਈ ਹੈ, ਤਾਂ ਇਹਦਾ ਆਊਗਾ ਈੜੀ ਆਪਸ਼ਨ, ਲਿੰਗ। ਹਾਂਜੀ, ਨੈਕਸਟ ਆ ਗਿਆ, ਨੌਕਰ ਦਾ ਸਹੀ ਪੁਲਿੰਗ ਸ਼ਬਦ ਕੀ ਹੈ? ਹਾਂਜੀ, ਇਹਨਾਂ ਨੇ ਉਰੇ ਨੌਕਰ ਦਾ ਪੁਲਿੰਗ ਸ਼ਬਦ ਪੁੱਛਿਆ ਆਪਾਂ ਨੂੰ, ਇਸਤਰੀ ਲਿੰਗ ਨਹੀਂ ਪੁੱਛਿਆ, ਇਹ ਵੀ ਧਿਆਨ ਰੱਖਿਓ। ਨੌਕਰ ਦਾ ਆਊਗਾ ਜੀ ਉਰੇ ਆਪਣਾ ਊੜਾ ਆਪਸ਼ਨ ਮਾਲਕ, ਆੜਾ ਨੌਕਰਾਣੀ, ਈੜੀ ਨੌਕਰੀ ਤੇ ਸੱਸਾ ਉਪਰੋਕਤ ਵਿੱਚ ਕੋਈ ਨਹੀਂ। ਦੇਖੋ, ਹੁਣ ਉਰੇ ਦੇਖੋ, ਤੁਹਾਨੂੰ ਕਨਫਿਊਜ਼ ਕਰਨ ਵਾਲਾ ਆ ਗਿਆ ਕੁਐਸਚਨ। ਦੇਖੋ, ਨੌਕਰ ਜੇ ਆਪਾਂ ਲਿੰਗ ਸ਼ਬਦ ਦੇ ਮੁਤਾਬਿਕ ਸੁਣੀਏ ਤਾਂ ਆਪਾਂ ਕਵਾਂਗੇ ਇਹਦਾ ਆੜਾ ਆਪਸ਼ਨ ਸਹੀ ਹੈ, ਨੌਕਰਾਣੀ। ਨਹੀਂ ਜੀ, ਕਿਉਂਕਿ ਉਰੇ ਪੁਲਿੰਗ ਸ਼ਬਦ ਪੁੱਛਿਆ ਉਹਨਾਂ ਨੇ ਵੀ ਪੁਲਿੰਗ ਸ਼ਬਦ ਕਿਹੜਾ ਹੈ। ਪੁਲਿੰਗ ਆਊਗਾ, ਨੌਕਰ ਦਾ ਪੁਲਿੰਗ ਹੈਗਾ ਮਾਲਕ। ਇਹਦਾ ਆਨਸਰ ਹੈਗਾ ਜੀ ਊੜਾ ਸ਼ਬਦ ਸਹੀ। ਹਾਂਜੀ, ਨੌਕਰ ਦਾ ਹੈਗਾ ਪੁਲਿੰਗ ਮਾਲਕ। ਜੇ ਇਸਤਰੀ ਲਿੰਗ ਪੁੱਛਦੇ ਤਾਂ ਆਪਾਂ ਲਾਣਾ ਸੀ ਨੌਕਰਾਣੀ। ਇਹ ਗੱਲ ਧਿਆਨ ਦਿਓ, ਇਹਦੇ ਦੋ ਕੁਐਸਚਨ ਨੇ, ਇੱਕ ਪੁਲਿੰਗ ਸ਼ਬਦ ਆ ਗਿਆ, ਇੱਕ ਇਸਤਰੀ ਲਿੰਗ। ਹੁਣ ਜੇ ਇਸਤਰੀ ਲਿੰਗ ਦੀ ਗੱਲ ਹੁੰਦੀ ਤਾਂ ਆਪਾਂ ਨੌਕਰਾਣੀ ਲਾਣਾ ਸੀ, ਲੇਕਿਨ ਉਰੇ ਗੱਲ ਹੋਈ ਹੈ ਪੁਲਿੰਗ ਸ਼ਬਦ ਦੀ, ਇਸ ਲਈ ਆਪਾਂ ਇਹਦੇ ਉਲਟ ਲਿਖਾਂਗੇ ਮਾਲਕ। ਹਾਂਜੀ, ਨੈਕਸਟ ਆ ਗਿਆ ਜੀ 48ਵਾਂ ਕੁਐਸਚਨ, ਕਿਰਿਆ ਦੇ ਹੋਣ ਦਾ ਸਮਾਂ, ਸਥਾਨ, ਕਾਰਨ, ਢੰਗ, ਤਰੀਕਾ ਦੱਸਣ ਵਾਲੇ ਸ਼ਬਦ ਕੀ ਹੁੰਦੇ ਨੇ? ਕਿਰਿਆ, ਪੜਨਾਂਵ, ਕਿਰਿਆ ਵਿਸ਼ੇਸ਼ਣ, ਵਿਸ਼ੇਸ਼ਣ। ਹਾਂਜੀ, ਉਰੇ ਗੱਲ ਕੀਤੀ ਗਈ ਹੈ ਜੀ ਆਪਣੇ ਕੋਲ ਕਿਰਿਆ, ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਵੀ ਜਦੋਂ ਕੰਮ ਹੋ ਰਿਹਾ ਉਹਦਾ ਸਮਾਂ ਕੀ ਸੀ, ਸਥਾਨ ਕੀ ਸੀ, ਉਹਦੇ ਕੰਮ ਕੀ ਸੀ, ਤਰੀਕਾ ਕੀ ਸੀ, ਢੰਗ ਕੀ ਸੀ, ਤਾਂ ਉਹਦੀ ਕਿਹਦੀ ਗੱਲ ਹੋਈ ਹੈ? ਵਿਸ਼ੇਸ਼ਤਾ ਦੀ। ਇਸ ਲਈ ਆਪਾਂ ਉਰੇ ਇਹਦਾ ਆਨਸਰ ਆਊਗਾ ਜੀ ਈੜੀ ਆਪਸ਼ਨ, ਕਿਰਿਆ ਵਿਸ਼ੇਸ਼ਣ। ਨੈਕਸਟ ਆ ਗਿਆ ਜੀ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ ਜੀ? ਊੜਾ 2, ਆੜਾ 5, ਈੜੀ 6 ਤੇ ਸੱਸਾ 8। ਹਾਂਜੀ, ਇਹਦਾ ਆਪਸ਼ਨ ਹੈ ਜੀ ਸੱਸਾ 8 ਵਿਸ਼ੇਸ਼ਣ ਨੇ ਜੀ ਕਿਰਿਆ ਵਿਸ਼ੇਸ਼ਣ ਦੇ। ਠੀਕ ਹੈ ਜੀ। ਨੈਕਸਟ ਆ ਗਿਆ ਜੀ, ਸੀਤਾ ਬਹੁਤ ਸੁਰੀਲਾ ਗਾਉਂਦੀ ਹੈ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਚੁਣੋ। ਸਿੱਧੇ ਹੀ ਪਤਾ ਲੱਗ ਰਿਹਾ ਜੀ ਆਪਣਾ, ਊੜਾ ਸੀਤਾ, ਆੜਾ ਸੁਰੀਲਾ, ਈੜੀ ਗਾਉਂਦੀ। ਠੀਕ ਹੈ, ਸੱਸਾ ਹੈ। ਦੇਖੋ, ਸੀਤਾ ਕੀ ਹੋ ਗਈ? ਨਾਂਵ। ਆੜਾ ਕੀ ਹੋ ਗਈ ਵਿਸ਼ੇਸ਼ਤਾ? ਸੁਰੀਲਾ। ਈੜੀ ਹੋ ਗਈ ਉਹਦੀ ਕਿਰਿਆ, ਪਰ ਉਰੇ ਕਿਰਿਆ ਵਿਸ਼ੇਸ਼ਣ ਦੀ ਗੱਲ ਕੀਤੀ ਗਈ ਹੈ, ਇਸ ਲਈ ਇਹਦਾ ਆਨਸਰ ਆਊਗਾ ਜੀ ਆੜਾ, ਸੁਰੀਲਾ।
ਨੈਕਸਟ ਆ ਗਿਆ ਜੀ, ਵਾਕ ਵਿੱਚ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਸੰਬੰਧਾਂ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ। ਊੜਾ ਕਿਰਿਆ, ਆੜਾ ਵਿਸ਼ੇਸ਼ਣ, ਈੜੀ ਕਿਰਿਆ ਵਿਸ਼ੇਸ਼ਣ, ਸੱਸਾ ਸੰਬੰਧਕ। ਦੇਖੋ, ਆਪਾਂ ਨੂੰ ਕੁਐਸਚਨ 'ਚ ਇਹਦਾ ਆਨਸਰ ਪਿਆ, ਸੰਬੰਧ ਦੀ ਗੱਲ ਹੋਈ ਹੈ, ਤਾਂ ਆਨਸਰ ਇਹਦਾ ਕੀ ਹੋਊਗਾ? ਸੰਬੰਧ, ਸੱਸਾ, ਸੰਬੰਧਕ। ਨੈਕਸਟ ਆ ਗਿਆ ਜੀ, ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਊੜਾ 2, ਆੜਾ 5, ਈੜੀ 6 ਤੇ ਸੱਸਾ 8। ਹਾਂਜੀ, ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਨੇ ਜੀ? ਹਾਂਜੀ, ਦੱਸੋ, ਕੌਣ ਦੱਸ ਸਕਦਾ ਜੀ ਆਪਾਂ? ਹਾਂਜੀ, ਨੈਕਸਟ ਕੁਐਸਚਨ ਹੈ ਜੀ ਆਪਣਾ, ਸੀਤਾ ਦੇ ਬਾਲ ਬਹੁਤ ਲੰਬੇ ਹਨ, ਵਾਕ ਵਿੱਚ ਸੰਬੰਧਕ ਚੁਣੋ। ਸੰਬੰਧਕ ਦੀ ਗੱਲ ਹੋਈ ਹੈ ਜੀ, ਊੜਾ ਆਪਸ਼ਨ ਸੀਤਾ, ਆੜਾ ਦੇ, ਈੜੀ ਬਾਲ ਤੇ ਸੱਸਾ ਲੰਬੇ ਹਨ। ਇਹਦਾ ਆਨਸਰ ਹੈ ਜੀ ਆੜਾ ਦੇ, ਆੜਾ ਹੈਗਾ ਜੀ ਦੇ। ਹਾਂਜੀ, ਕਿਉਂਕਿ ਆਪਾਂ ਨੇ ਉਹਨਾਂ ਨੇ ਕੀ ਸੰਬੰਧਕ ਹੈ, ਦਾ, ਦੇ, ਦੀ, ਅਤੇ, ਹਨਾ, ਇਹ ਕੀ ਨੇ? ਸਾਰੇ ਕੀ ਨੇ? ਸੰਬੰਧਕ ਨੇ, ਜਿਹੜੇ ਦੂਜਿਆਂ ਨਾਲ ਹੁੰਦੇ ਨੇ। ਠੀਕ ਹੈ ਜੀ। ਨੈਕਸਟ ਆ ਗਿਆ, ਬੀਤ ਚੁੱਕੇ ਸਮੇਂ ਦਾ ਗਿਆਨ ਕਰਾਉਣ ਵਾਲੀ ਕਿਰਿਆ ਨੂੰ ਕੀ ਕਹਿੰਦੇ ਨੇ? ਹਾਂਜੀ, ਉਰੇ ਆਪਣੇ ਕਾਲ ਦੀ ਗੱਲ ਹੋ ਰਹੀ ਹੈ ਜੀ। ਕਾਲ ਤੁਹਾਨੂੰ ਪਤਾ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਆਪਣੇ ਤਿੰਨ ਪ੍ਰਕਾਰ ਦੇ ਨੇ, ਵਰਤਮਾਨ, ਵਰਤਮਾਨ ਕਾਲ, ਠੀਕ ਹੈ ਜੀ, ਭੂਤਕਾਲ ਤੇ ਭਵਿੱਖਤ ਕਾਲ। ਭੂਤਕਾਲ ਜਿਹੜਾ ਹੁੰਦਾ ਜੀ ਬੀਤ ਚੁੱਕਿਆ, ਵਰਤਮਾਨ ਜਿਹੜਾ ਚੱਲ ਰਿਹਾ ਤੇ ਭਵਿੱਖਤ ਕਾਲ ਜਿਹੜਾ ਆਉਣ ਵਾਲਾ ਸਮਾਂ। ਹੁਣ ਉਰੇ ਗੱਲ ਹੋ ਰਹੀ ਹੈ, ਦੇਖੋ ਜੀ, ਬੀਤ ਚੁੱਕੇ ਸਮੇਂ ਦਾ ਗਿਆਨ ਕਰਵਾਉਣ ਵਾਲੀ ਕਿਰਿਆ ਨੂੰ ਕੀ ਕਹਿੰਦੇ ਨੇ? ਬੀਤ ਚੁੱਕੇ ਸਮੇਂ ਦੀ ਗੱਲ ਹੈ, ਇਸ ਕਰਕੇ ਕਿਹਦੀ ਗੱਲ ਹੈ ਜੀ? ਭੂਤਕਾਲ ਦੀ ਗੱਲ ਹੈ। ਇਸ ਕਰਕੇ ਜਿਹੜਾ ਆਪਸ਼ਨ ਊੜਾ ਆਪਣੇ ਕੋਲ ਹੈਗਾ ਭੂਤਕਾਲ, ਆੜਾ ਵਰਤਮਾਨ, ਈੜੀ ਭਵਿੱਖਤ ਤੇ ਸੱਸਾ ਉਪਰੋਕਤ ਕੋਈ ਨਹੀਂ। ਇਸ ਕਰਕੇ ਇਹਦਾ ਆਨਸਰ ਹੈ ਜੀ ਊੜਾ ਆਪਸ਼ਨ, ਭੂਤਕਾਲ, ਬੀਤ ਚੁੱਕੇ ਸਮੇਂ ਦੀ ਗੱਲ ਹੈ। ਨੈਕਸਟ ਆ ਗਿਆ ਜੀ, ਬੱਚਾ ਪਤੰਗ ਉਡਾ ਰਹਾ ਹੈ, ਵਾਕ ਵਿੱਚੋਂ ਕਾਲ ਸੰਬੰਧ ਰੱਖਦਾ ਹੈ। ਵਾਕ ਕਿਹੜੇ ਕਾਲ ਨਾਲ ਸੰਬੰਧ ਰੱਖਦਾ ਹੈ? ਬੱਚਾ ਪਤੰਗ ਉਡਾਉਂਦਾ ਹੈ, ਬੱਚਾ ਪਤੰਗ ਉਡਾਉਂਦਾ ਹੈ, ਵਾਕ ਵਿੱਚ ਕਿਹੜੇ ਕਾਲ ਨਾਲ ਸੰਬੰਧਿਤ ਹੈ? ਆਪਸ਼ਨ ਹੈ ਜੀ ਫਸਟ ਭੂਤਕਾਲ, ਆੜਾ ਵਰਤਮਾਨ ਕਾਲ, ਈੜੀ ਭਵਿੱਖਤ ਕਾਲ, ਉਪਰੋਕਤ ਵਿੱਚ ਕੋਈ ਨਹੀਂ। ਹਾਂਜੀ, ਉਹ ਆਪਾਂ ਨੂੰ ਇਹ ਦਿੱਤਾ ਸੀ ਵਾਕ, ਬੱਚਾ ਪਤੰਗ ਉਡਾਉਂਦਾ ਹੈ। ਸਮਾਂ ਕੀ ਹੈ ਜੀ? ਉਡਾਉਂਦਾ ਹੈ, ਮਤਲਬ ਉਡਾ ਰਿਹਾ ਉਹ ਇਸ ਟਾਈਮ, ਇਸ ਕਰਕੇ ਵਰਤਮਾਨ ਕਾਲ ਦੀ ਗੱਲ ਹੋਈ ਹੈ, ਇਸ ਕਰਕੇ ਆੜਾ ਆਪਸ਼ਨ ਵਰਤਮਾਨ ਕਾਲ। ਨੈਕਸਟ ਆ ਗਿਆ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸਕੂਲ ਦੀ ਚੈਕਿੰਗ ਕਰਨ ਆਉਣਗੇ, ਵਾਕ ਵਿੱਚ ਕਿਹੜੇ ਕਾਲ ਨਾਲ ਸੰਬੰਧਿਤ ਹੈ? ਹਾਂਜੀ, ਭੂਤਕਾਲ, ਵਰਤਮਾਨ ਕਾਲ, ਭਵਿੱਖਤ ਕਾਲ, ਉਪਰੋਕਤ ਵਿੱਚ ਕੋਈ ਨਹੀਂ। ਹਾਂਜੀ, ਆਉਣਗੇ, ਨਾ ਤਾਂ ਚੈਕਿੰਗ ਹੋਈ ਹੈ ਨਾ ਹੋ ਰਹੀ ਹੈ, ਆਉਣ ਦੀ ਗੱਲ ਕੀਤੀ ਗਈ ਹੈ, ਤਾਂ ਤੁਹਾਨੂੰ ਪਤਾ ਹੀ ਹੈ ਆਉਣ ਵਾਲਾ ਸਮਾਂ, ਈੜੀ ਆਪਸ਼ਨ ਆਊਗੀ ਜੀ ਇਹਦਾ ਆਪਣਾ।
ਭਵਿੱਖਤ ਕਾਲ। ਨੈਕਸਟ ਆ ਗਿਆ ਜੀ, ਵੱਖ-ਵੱਖ ਹੁੰਦੇ ਹੋਏ ਵੀ ਇੱਕ ਹੀ ਅਰਥ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਨੇ? ਹਾਂਜੀ, ਵੱਖ-ਵੱਖ ਹੁੰਦੇ ਹੋਏ ਵੀ ਇੱਕ ਹੀ ਅਰਥ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਨੇ? ਆਪਸ਼ਨ ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਈੜੀ ਵਿਰੋਧ ਅਰਥਕ ਸ਼ਬਦ ਤੇ ਸੱਸਾ ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ। ਹਾਂਜੀ, ਵੱਖ-ਵੱਖ ਹੁੰਦੇ ਇੱਕ ਹੀ ਅਰਥ ਪ੍ਰਗਟ ਕਰਦੇ ਨੇ, ਮਤਲਬ ਹੈ ਵੱਖ-ਵੱਖ ਪਰ ਚੀਜ਼ ਇੱਕੋ ਹੀ ਹੈ, ਠੀਕ ਹੈ। ਤਾਂ ਆ ਜਾਊਗਾ ਜਿਵੇਂ ਇਹਦਾ ਆਨਸਰ ਹੈ ਸਮਾਨਾਰਥਕ, ਆੜਾ ਸ਼ਬਦ। ਹਾਂਜੀ, ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਦੇਣੀ ਆ ਆਪਣੇ, ਦੇਖੋ ਇਹਦੇ ਨੀਚੇ 28ਵਾਂ ਕੁਐਸਚਨ ਦਿੱਤਾ ਹੈ ਆਪਾਂ ਨੂੰ, ਤਰੱਕੀ ਸ਼ਬਦ ਦਿੱਤਾ ਹੈ ਪਰ ਹੈ ਤਾਂ ਅਲੱਗ-ਅਲੱਗ। ਇਹਦੇ ਦੇਖੋ ਪੁਆਇੰਟ ਕੀ ਦਿੱਤੇ ਨੇ ਆਪਾਂ ਨੂੰ ਤਰੱਕੀ ਦੇ: ਵਿਕਾਸ, ਉੱਨਤੀ, ਖੁਸ਼ਹਾਲੀ। ਉਦਾਹਰਨ ਹੈ ਜੀ ਇਹਦੀ ਸਮਾਨਾਰਥਕ ਦੀ, ਦੱਸ ਰਹੀ ਹਾਂ ਮੈਂ ਤੁਹਾਨੂੰ, ਹਨਾ, ਉਪਰੋਕਤ ਸਾਰੇ ਨੇ, ਠੀਕ ਹੈ। ਤਰੱਕੀ ਦਾ ਮਤਲਬ ਹੁੰਦਾ ਵਿਕਾਸ, ਠੀਕ ਹੈ, ਉੱਨਤੀ, ਖੁਸ਼ਹਾਲੀ। ਇਹ ਕੀ ਨੇ ਸਾਰੇ? ਕੀ ਨੇ? ਪਰ ਸ਼ਬਦ ਇੱਕ ਹੈ, ਇਹਦੇ ਅਰਥ ਅਲੱਗ-ਅਲੱਗ ਨੇ, ਸਮਾਨ ਨਹੀਂ। ਇਸ ਕਰਕੇ ਜਿਹੜਾ ਵੀ ਸ਼ਬਦ ਤਾਂ ਇੱਕ ਹੋਵੇ ਪਰ ਉਹਦੇ ਅਰਥ ਅਲੱਗ-ਅਲੱਗ ਵੀ ਹੋਣ, ਪਰ ਮੀਨਿੰਗ ਇੱਕ ਨਿਕਲਦਾ ਹੋਵੇ। ਜਿਵੇਂ ਆਪਾਂ ਕਹਿ ਦਈਏ ਉਦਾਹਰਨ ਦੇ ਤੌਰ ਤੇ ਜਲ, ਜਲ ਨੂੰ ਆਪਾਂ ਪਾਣੀ ਵੀ ਕਹਿੰਦੇ ਹਾਂ, ਨੀਰ ਵੀ ਕਹਿੰਦੇ ਹਾਂ, ਠੀਕ ਹੈ, ਪਰ ਉਹ ਕੀ ਹੈ? ਸ਼ਬਦ ਅਲੱਗ-ਅਲੱਗ ਹੋ ਗਏ ਪਰ ਅਰਥ ਕੀ ਹੈ? ਸੇਮ ਹੈ। ਨੈਕਸਟ ਆ ਗਿਆ ਜੀ 58ਵਾਂ, ਤਰੱਕੀ ਸ਼ਬਦ ਦੇ ਸਮਾਨਾਰਥਕ ਸ਼ਬਦ ਹੈ: ਊੜਾ ਵਿਕਾਸ, ਆੜਾ ਉੱਨਤੀ, ਈੜੀ ਖੁਸ਼ਹਾਲੀ, ਸੱਸਾ ਉਪਰੋਕਤ ਸਾਰੇ। ਹਾਂਜੀ, ਗੱਲ ਕੀਤੀ ਗਈ ਹੈ ਉਰੇ ਆਪਾਂ ਨੂੰ ਤਰੱਕੀ। ਤਰੱਕੀ ਮਤਲਬ ਜਿੱਥੇ ਆਪਣਾ ਵਿਕਾਸ ਹੁੰਦਾ ਨਾ, ਹੁੰਦਾ। ਤਾਂ ਉਰੇ ਆਪਾਂ ਗੱਲ ਕਰਾਂਗੇ। ਹਾਂਜੀ, ਇਹਦਾ ਆਨਸਰ ਆ ਜੇ ਉਪਰੋਕਤ ਸਾਰੇ ਜੀ। ਹਾਂਜੀ, ਕਿਉਂਕਿ ਤਰੱਕੀ, ਵਿਕਾਸ, ਉੱਨਤੀ ਤੇ ਖੁਸ਼ਹਾਲੀ, ਠੀਕ ਹੈ ਜੀ। ਇਹਦਾ ਆਨਸਰ ਹੈ ਜੀ ਉਪਰੋਕਤ ਸਾਰੇ, ਸੱਸਾ ਆਪਸ਼ਨ। ਨੈਕਸਟ ਆ ਗਿਆ ਜੀ, ਪ੍ਰਸ਼ੰਸਾ ਸ਼ਬਦ ਦਾ ਸਮਾਨਾਰਥਕ ਸ਼ਬਦ। ਹਾਂਜੀ, ਊੜਾ ਸ਼ਲਾਘਾ, ਆੜਾ ਉਪਮਾ, ਈੜੀ ਵਡਿਆਈ ਤੇ ਉਪਰੋਕਤ ਸਾਰੇ। ਹਾਂਜੀ, ਇਹਦਾ ਵੀ ਆਨਸਰ ਆਊਗਾ ਉਪਰੋਕਤ ਸਾਰੇ, ਸੱਸਾ ਆਪਸ਼ਨ। ਨੈਕਸਟ ਆ ਗਿਆ ਜੀ ਆਪਣਾ ਲਾਸਟ ਕੁਐਸਚਨ, ਰੰਗ ਉੱਡ ਜਾਣਾ ਮੁਹਾਵਰੇ ਦਾ ਸਹੀ ਅਰਥ: ਊੜਾ ਖੂਨ ਦੀ ਕਮੀ ਹੋਣਾ, ਆੜਾ ਖੂਨ ਸਫੇਦ ਹੋਣਾ, ਈੜੀ ਘਬਰਾ ਜਾਣਾ, ਸੱਸਾ ਉਪਰੋਕਤ ਵਿੱਚ ਕੋਈ ਨਹੀਂ। ਇਹਦਾ ਆਨਸਰ ਆਊਗਾ ਜੀ ਈੜੀ ਘਬਰਾ ਜਾਣਾ। ਹਾਂਜੀ, ਇਹ ਆਪਣਾ ਜੀ ਕੱਲ੍ਹ ਵਾਲੇ।
ਇਹ ਆਪਣੇ ਜੀ ਕੱਲ੍ਹ ਵਾਲੇ ਟੌਪਿਕ ਨਾਲ ਸੰਬੰਧਿਤ ਕੁਐਸਚਨ ਸੀ ਜੀ, ਹਨਾ ਜੀ। 24 ਕੁਐਸਚਨ ਹੋਰ ਨੇ ਜੀ, ਉਹ ਆਪਾਂ ਕੱਲ੍ਹ ਨੂੰ ਕਰਾਂਗੇ, ਪਾਰਟ ਥਰਡ ਲੈ ਕੇ ਆਵਾਂਗੇ ਉਹਨਾਂ ਕੁਐਸਚਨਾਂ ਦਾ। Thanks for watching my video. Please channel ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਬੱਚੇ ਨੇ ਨਹੀਂ ਕੀਤਾ, ਤੇ ਪਲੀਜ਼ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਅਤੇ ਕਮੈਂਟ ਕਰ ਦਿਆ ਕਰੋ, ਤੇ ਵੀਡੀਓ ਜੇ ਵਧੀਆ ਲੱਗੀ ਤੇ ਸ਼ੇਅਰ ਵੀ ਕਰ ਦਿਆ ਕਰੋ। Thanks for watching my video. ਹਾਂਜੀ ਬੱਚਿਓ, ਇਹ ਆਪਣੇ ਜਿਹੜੇ ਅੱਜ ਆਪਾਂ ਕੁਐਸਚਨ ਕੀਤੇ ਨੇ MCQ, ਉਹਨਾਂ ਦੇ ਆਨਸਰ ਨੇ ਜੀ। ਮੈਂ ਲਾਸਟ ਦੇ ਵਿੱਚ ਵੀਡੀਓ ਦੇ ਵਿੱਚ ਐਡ ਕਰ ਦਿੱਤੇ ਨੇ ਜੀ। ਹਾਂਜੀ, ਜੇ ਕੋਈ ਬੱਚੇ ਨੇ ਲਾਈਵ ਕਲਾਸ ਨਹੀਂ ਲਾਈ ਤਾਂ ਉਹ ਹੁਣ ਇਹਨਾਂ ਵਿੱਚੋਂ ਆਪ ਸੋਲਵ ਕਰਕੇ ਬਾਅਦ ਚੋਂ ਇਹਨਾਂ ਦੇ ਆਨਸਰ ਚੈੱਕ ਕਰ ਸਕਦਾ ਜੀ।